ਆਰਥਿਕ ਹਾਲਾਤ ਦੀ ਮਾਰ ਹੇਠ ਆਈ ਮਿਨੀ ਬੱਸ ਆਪਰੇਟਰ ਯੂਨੀਅਨ ਨੇ ਮੁੱਖ ਮੰਤਰੀ captain amarinder singh ਨੂੰ ਮਦਦ ਦੀ ਗੁਹਾਰ ਲਗਾਈ ਹੈ। ਯੂਨੀਅਨ ਦੇ ਸੂਬਾਈ ਪ੍ਰਧਾਨ ਹਰਜਿੰਦਰ ਸਿੰਘ ਗਰੇਵਾਲ ਨੇ ਦੱਸਿਆ ਕਿ ਉਹ ਪਹਿਲਾਂ ਹੀ ਆਰਥਿਕ ਸੰਕਟ ਦਾ ਸਾਹਮਣਾ ਕਰ ਰਹੇ ਨੇ।
ਅੱਜ ਅਸੀਂ ਪ੍ਰੈਸ ਕਾਨਫਰੰਸ ਰੱਖੀ ਹੈਗੀ ਆ। ਸਾਡੇ ਮਿਨੀ ਬੱਸ ਤਿੰਨ ਚਾਰ ਹਜ਼ਾਰ ਮਿਨੀ ਬੱਸਾਂ punjab 'ਚ ਚੱਲਦੀਆਂ ਨੇ, ਜਿਹੜੀਆਂ ਕਿ ਆਪਣੇ unemployed, economic weaker section, ex army, graduate ਅਤੇ ਹੋਰ ਕੈਟਾਗਰੀਆਂ ਨੂੰ ਸਾਨੂੰ ਪਰਮਿਟ ਮਿਲੇ ਨੇ ਕਈ ਸਾਲਾਂ ਤੋਂ, ਉੱਨੀ ਸੌ ਅੱਸੀ ਤੋਂ ਅਸੀਂ ਚੱਲ ਰਹੇ ਹਾਂ। ਉਹ ਉਹ ਪਰਮਿਟ ਅੱਜ ਹਾਈ ਕੋਰਟ ਨੇ ਸੁਪਰੀਮ ਕੋਰਟ ਦੇ ਕੁਛ ਆਰਡਰਾਂ ਕਰਕੇ ਨਲ ਐਂਡ ਵੋਇਡ ਹੋ ਗਏ ਨੇ। ਇਹ ਬਾਰ-ਬਾਰ ਸਰਕਾਰ ਸਕੀਮ ਬਣਾਉਂਦੀ ਹੈਗੀ ਹੈ ਅਤੇ ਸਾਡੀ ਸਕੀਮ ਸਟਕ ਡਾਊਨ ਹੋ ਜਾਂਦੀ ਹੈ ਕੋਰਟ 'ਚੋਂ। ਇਸ ਬਾਰੇ ਅਸੀਂ ਅੱਜ ਇੱਕ ਤਾਂ ਇਹ ਬੇਨਤੀ ਲੈ ਕੇ ਆਏ ਹਾਂ ਵੀ ਨਵੀਂ Congress ਦੀ ਸਰਕਾਰ ਬਣੀ ਹੈ, ਉਹਨੂੰ ਅਸੀਂ ਲੱਖ ਲੱਖ ਵਧਾਈ ਦਿੰਦੇ ਹਾਂ, ਜੀ ਆਇਆਂ ਕਹਿੰਦੇ ਹਾਂ। ਅਤੇ ਮਹਾਰਾਜ ਜੀ ਨੂੰ ਅਸੀਂ ਚੋਣਾਂ ਦੌਰਾਨ ਅਸੀਂ ਬੇਨਤੀਆਂ ਵੀ ਕੀਤੀਆਂ ਵੀ ਸਾਡਾ ਪਰਮਿਟਾਂ ਦਾ ਕੋਈ ਮਸਲਾ ਸਾਡਾ ਕੱਢ ਕੇ ਹੱਲ ਕਰੋ। ਉਹਨਾਂ ਨੇ ਸਾਨੂੰ ਵਾਅਦਾ ਵੀ ਕੀਤਾ ਦੌਰਾਨ ਚਰਾਨੇ ਦੌਰਾਨੇ ਚੋਣਾਂ। ਉਸੇ ਬਾਬਤ ਅਸੀਂ ਇੱਕ ਬੇਨਤੀ ਵੀ ਕਰਦੇ ਹਾਂ ਕਿ ਵੀ ਸਾਨੂੰ ਆਪਦੇ ਕੀਮਤੀ ਸਮਾਂ ਵਿੱਚੋਂ ਸਾਡੇ ਮਸਲੇ ਨੂੰ ਪਹਿਲ ਦੇ ਆਧਾਰ 'ਤੇ ਹੱਲ ਕਰਨ, ਜਿਹੜਾ ਅਸੀਂ ਇਸ ਕਿੱਤੇ ਨਾਲ ਕਈ ਸਾਲਾਂ ਤੋਂ ਜੁੜੇ ਹੋਏ ਹਾਂ, ਅਤੇ ਸਾਨੂੰ ਸਾਡੀ ਮਦਦ ਕੀਤੀ ਜਾਵੇ।
ਦੂਜਾ, ਸੁਪਰੀਮ ਕੋਰਟ ਨੇ ਬਹੁਤੀਆਂ ਬੱਸਾਂ ਦੇ ਪਰਮਿਟ ਵੀ ਰੱਦ ਕਰ ਦਿੱਤੇ ਨੇ, ਜਿਸ ਦੇ ਚੱਲਦਿਆਂ ਉਹਨਾਂ ਦੀ ਰੋਜ਼ੀ ਰੋਟੀ ਦਾ ਚੱਲਣਾ ਵੀ ਮੁਸ਼ਕਿਲ ਹੋ ਗਿਆ ਹੈ। ਚੰਡੀਗੜ੍ਹ ਵਿਖੇ ਪ੍ਰੈਸ ਕਾਨਫਰੰਸ ਦੌਰਾਨ ਸੂਬਾਈ ਜਥੇਬੰਦੀ ਨੇ punjab ਸਰਕਾਰ ਨੂੰ ਅਰਜ਼ ਕੀਤੀ ਕਿ ਉਹਨਾਂ ਦੇ ਮਸਲੇ ਦਾ ਜਲਦੀ ਹੱਲ ਕੱਢਿਆ ਜਾਵੇ ਤਾਂ ਜੋ ਉਹ ਆਪਣੇ ਪਰਿਵਾਰ ਦਾ ਪੇਟ ਭਰ ਸਕਣ।